ਗੁਰਪ੍ਰੀਤ, ਅਸੀਂ ਨਾ ਪਿਛਲੀ ਵੀਡੀਓ ਬਣਾਈ ਵਿਆਹ ਤੇ।
ਬਿਲਕੁਲ ਜੀ।
ਤੇ ਲੋਕਾਂ ਨੇ ਵੀ ਚਲੋ ਕੁਛ ਨਾ ਕੁਛ ਉਹਦੇ ਤੋਂ ਸਿੱਖਿਆ ਹੋਏਗਾ।
ਹਾਂਜੀ।
ਵਿਆਹ 'ਚ ਜੋ ਖਾਣ ਪੀਣ ਵਾਲੀਆਂ ਚੀਜ਼ਾਂ, ਉਹਦੇ ਤੇ ਬਦਲਾਅ ਕੀਤੇ ਹੋਣਗੇ।
ਹਾਂਜੀ।
ਮੈਂ ਨਾ ਲਗਾਤਾਰ ਹੀ ਵਿਆਹ ਸਾਡੇ ਚੱਲ ਰਹੇ ਆ, 8-10 ਦਿਨ ਹੋ ਗਏ ਲਗਾਤਾਰ ਵਿਆਹ ਦੇਖ ਰਹੇ ਆ। ਕੱਲ੍ਹ ਰਾਤੀ ਮੈਂ ਇੱਕ ਵਿਆਹ 'ਤੇ ਸੀਗਾ, ਮੇਰੇ ਦੋਸਤ ਉਹਦਾ ਵਿਆਹ ਸੀਗਾ। ਜਿਹੜੀ ਮੈਂ ਥੋੜ੍ਹੀ ਬਹੁਤੀ ਬਦਲਾਅ ਕੀਤੇ ਆ, ਉਹਦੇ 'ਚ ਆਪਾਂ ਡਿਟੇਲ 'ਚ ਗੱਲਬਾਤ ਕਰਦੇ ਹਾਂ ਸਾਰੀ।
ਮੈਂ ਵੀ ਦੋ ਤਿੰਨ ਵਿਆਹ ਦੇਖੇ ਆ ਉਸ ਵੀਡੀਓ ਤੋਂ ਬਾਅਦ।
ਹਾਂ। ਤੁਹਾਡਾ ਤੁਹਾਡਾ ਤਾਂ ਸ਼ਡਿਊਲ ਪਹਿਲਾਂ ਹੀ ਸੈੱਟ ਹੋਣਾ ਨਾ।
ਤੇ ਇੱਕ ਦੋ ਮੈਨੂੰ ਕੁਐਸਚਨ ਵੀ ਆਏ ਆ। ਹਾਂਜੀ, ਚਲੋ ਮੇਰਾ ਤਾਂ ਸ਼ਡਿਊਲ ਸੈੱਟ ਹੈ। ਆਪਾਂ ਇਹ ਕਰਦੇ ਹਾਂ ਕਿ ਤੁਸੀਂ ਮੈਨੂੰ ਨਾਲ ਲੈ ਕੇ ਚੱਲੋ ਵਿਆਹ ਤੇ, ਸ਼ੁਰੂਆਤ ਕਰੋ, ਜਿੱਥੇ ਜਿੱਥੇ ਲੱਗਾ ਕਿ ਤੁਸੀਂ ਸਹੀ ਕੀਤਾ ਜਾਂ ਜਿੱਥੇ ਮੈਨੂੰ ਲੱਗਾ ਕਿ ਅਪਗ੍ਰੇਡ ਕਰਨ ਦੀ ਲੋੜ, ਆਪਾਂ ਗੱਲਬਾਤ ਉੱਤੇ ਕਰਾਂਗੇ।
ਮੈਂ ਦੇਖਦਾ ਜਦੋਂ ਆਪਾਂ ਵਿਆਹ ਕਿਸੇ 'ਚ ਵੀ ਐਂਟਰ ਕਰਦੇ ਹਾਂ ਨਾ, ਸਭ ਤੋਂ ਪਹਿਲਾਂ ਤਾਂ ਇੱਕ ਜ਼ਹਿਰ ਸਾਨੂੰ ਜਾਂਦੇ ਪਰੋਸਿਆ ਜਾਂਦਾ, ਅਤੇ ਆਪਾਂ ਨਿੱਕੇ ਹੁੰਦੇ ਵੀ ਉਹ ਜ਼ਹਿਰ ਬੜੇ ਸ਼ੌਂਕ ਨਾਲ ਪੀਂਦੇ ਹੁੰਦੇ ਸੀਗੇ, ਜਿਹਨੂੰ ਆਪਾਂ ਸੋਫਟ ਡਰਿੰਕਸ ਦਾ ਨਾਮ ਦੇ ਦਿੰਦੇ ਹਾਂ।
ਸਲੋ ਪੁਆਇਜ਼ਨ ਕਹਿ ਲਓ।
ਸਲੋ ਪੁਆਇਜ਼ਨ, ਹਾਂ, ਸਲੋ ਪੁਆਇਜ਼ਨ ਵੀ ਹੈ।
ਹਾਂ ਹਾਂਜੀ।
Coke, ਫੈਂਟਾ ਅਤੇ ਲਿਮਕਾ।
ਹਾਂਜੀ, ਬਿਲਕੁਲ ਸਹੀ ਕੀਤਾ ਤੁਸੀਂ, ਬਿਲਕੁਲ ਨਹੀਂ ਪੀਤਾ ਹੋਣਾ ਮੈਨੂੰ ਲੱਗਦਾ, ਕਿਉਂਕਿ ਆਪਣੀ ਗੱਲ ਹੋਈ ਸੀ ਪਹਿਲਾਂ।
ਹਾਂ, ਮੈਂ ਕੁਛ ਦਿਨਾਂ ਤੋਂ ਬਹੁਤ ਘੱਟ ਕੀਤਾ ਹੋਇਆ, ਨਹੀਂ ਮੈਂ ਪੀ ਰਿਹਾ।
ਓਕੇ।
ਪਰ ਹੁਣ ਅੱਜ ਕੱਲ੍ਹ ਇੱਕ ਚੀਜ਼ ਵਧੀਆ ਵੇਖਣ ਨੂੰ ਮਿਲ ਰਹੀ ਕਿ ਮੰਨ ਲਓ ਹੁਣ Coke ਆ ਗਿਆ, ਆਪਾਂ ਨਹੀਂ ਪੀ ਰਹੇ, ਪਰ ਉਹਦੇ ਨਾਲ ਇੱਕ ਵਧੀਆ ਚੀਜ਼ ਦੇ ਦਿੰਦੇ ਆ, ਡਰਾਈ ਫਰੂਟ। ਉਹ ਹਾਂ।
ਨਹੀਂ, ਮੈਂ ਇੱਥੇ ਤੁਹਾਨੂੰ ਰੋਕੂੰਗਾ। ਡਰਾਈ ਫਰੂਟ ਵਧੀਆ ਤੇ ਹੈਗੇ ਆ, ਬਟ ਲੈਣ ਦਾ ਤਰੀਕਾ ਗਲਤ ਹੈ। ਡਰਾਈ ਫਰੂਟ,
ਨਹੀਂ, ਹੁਣ ਜਾਂਦੇ ਡਰਾਈ ਫਰੂਟ ਅਗਲੇ ਦੇ ਰਹੇ ਆ ਇੰਨੇ ਪੈਸੇ ਖਰਚ ਕੇ, ਤੇ ਉਹਨੂੰ ਅਸੀਂ ਗਲਤ ਥੋੜ੍ਹੀ ਕਹਿ ਸਕਦੇ ਹਾਂ।
ਹਾਂ, ਗਲਤ ਐਵੇਂ ਕਹਿ ਸਕਦੇ ਹਾਂ ਕਿ ਕੋਈ ਵੀ ਚੀਜ਼ ਹੈ ਨਾ, ਰੱਬ ਨੇ ਉਹਦਾ ਹਰ ਇੱਕ ਤਰੀਕਾ ਬਣਾਇਆ ਆ। ਉਹਦੇ ਉੱਤੇ ਇੱਕ ਲੇਅਰ ਦਿੱਤੀ ਹੋਈ ਹੈ, ਛਿਲਕਾ ਜਿਹੜਾ ਦਿੱਤਾ ਹੋਇਆ, ਉਹਨੂੰ ਕਵਰ ਕੀਤਾ ਹੋਇਆ, ਐਂਟੀ ਨਿਊਟ੍ਰੀਐਂਟਸ ਹੁੰਦੇ ਆ ਉਹਦੇ ਉੱਤੇ।
ਹੂੰ। ਹੂੰ। ਅੱਛਾ।
ਐਂਟੀ ਨਿਊਟ੍ਰੀਐਂਟਸ ਨੂੰ ਦੁਬਾਰਾ ਨਿਊਟ੍ਰੀਐਂਟਸ ਦੇ ਵਿੱਚ ਕਨਵਰਟ ਕਰਨ ਲਈ ਉਹਨੂੰ ਘੱਟੋ ਘੱਟ 7-8 ਘੰਟੇ ਭਿਉਣਾ ਪੈਂਦਾ। ਜਦੋਂ ਉਹਨੂੰ ਭਿਓ ਦਾਂਗੇ ਆਪਾਂ, ਸੋਕ ਕਰਾਂਗੇ ਓਵਰਨਾਈਟ, ਤੇ ਉਹਦੇ ਵਿੱਚ ਇੱਕ ਲਾਈਫ ਵੀ ਪੈਦਾ ਹੋ ਜਾਂਦੀ ਹੈ ਤੇ ਜਿਹੜੇ ਨਿਊਟ੍ਰੀਐਂਟਸ ਆ ਉਹ ਐਕਟਿਵ ਵੀ ਹੋ ਜਾਂਦੇ ਨੇ ਕਿ ਹਾਂ ਵੀ ਹੁਣ ਟਾਈਮ ਆ ਗਿਆ ਲਾਈਫ ਦੇਣ ਦਾ ਦੁਬਾਰਾ, ਕਿਉਂਕਿ ਸੀਡਸ ਆ ਸਾਰੇ, ਉਹਨੂੰ ਭਿਉਂਦੇ ਆ ਤਾਂ ਨਵਾਂ ਜਨਮ ਪੈਦਾ ਹੁੰਦਾ ਆ।
ਅੱਛਾ।
ਤੇ ਹਮੇਸ਼ਾ ਕੋਈ ਵੀ ਡਰਾਈ ਫਰੂਟ ਖਾਣਾ ਆ, ਉਹ ਭਿਉਂ ਕੇ ਘੱਟੋ ਘੱਟ 7 ਘੰਟੇ ਓਵਰਨਾਈਟ। ਮੈਂ ਤਾਂ ਕਹਿੰਦਾ ਕਿ ਚਲੋ ਉਹ 7 ਘੰਟੇ ਤਾਂ ਲੰਘ ਹੀ ਜਾਂਦੇ ਨੇ, ਤੇ ਉਦਾਂ ਹੀ ਖਾਓ।
ਹੂੰ।
ਜੇ ਆਪਾਂ ਇਦਾਂ ਹੀ ਖਾ ਲਾਂਗੇ ਸੁੱਕੇ, ਤਾਂ ਜ਼ਿਆਦਾਤਰ ਟੌਕਸਿਨਸ ਵਗੈਰਾ ਜਿਹੜਾ ਉਹਦੇ 'ਚ ਹੁੰਦੇ ਨੇ, ਜਿਹਦਾ ਸਾਨੂੰ ਵੈਸੇ ਕੋਈ ਨਾ ਕੋਈ, ਜਿੱਦਾਂ ਕਿਸੇ ਦਾ ਪੇਟ ਖਰਾਬ ਹੋ ਗਿਆ ਜਾਂ ਕਹੀਂ ਕੋਈ ਕਹਿੰਦਾ ਗਰਮੀ ਨਿਕਲ ਗਈ, ਕਿਸੇ ਨਾ ਕਿਸੇ ਤਰੀਕੇ ਨਾਲ ਸਰੀਰ 'ਚੋਂ ਬਾਹਰ ਨਿਕਲ ਹੀ ਜਾਂਦੇ ਨੇ।
ਮਤਲਬ ਮੈਨੂੰ ਨਵੀਂ ਗੱਲ ਹੁਣ ਤੁਹਾਡੇ ਤੋਂ ਸੁਣਨ ਨੂੰ ਮਿਲੀ ਹੈ।
ਬਿਲਕੁਲ।
ਇੱਦਾਂ ਤਾਂ ਮੈਂ ਗੱਡੀ 'ਚ ਉਹ ਕਾਜੂ ਵਾਲੇ ਫਰਾਈਡ ਕਾਜੂ ਅਤੇ ਬਦਾਮ ਫਰਾਈਡ ਹੁੰਦੇ ਆ, ਉਹ ਪੈਕਿੰਗ ਆਉਂਦੀ ਹੈ ਨਾ, ਉਹ ਮੈਂ ਗੱਡੀ 'ਚ ਰੱਖਦਾ, ਫਿਰ ਉਹ ਨਹੀਂ ਚੰਗੇ?
ਹਾਂਜੀ। ਨਹੀਂ ਖਾਣੇ ਭਾਜੀ, ਨਹੀਂ ਖਾਣੇ। ਜਿਹੜੇ ਆਪਾਂ ਰੋਸਟਡ ਜਾਂ ਫਰਾਈਡ ਜਿਹੜੇ ਖਾਂਦੇ, ਉਹ ਬਿਲਕੁਲ ਨਾ ਖਾਓ। ਜਿਹੜੀ ਉੱਤੇ ਐਂਟੀ ਨਿਊਟ੍ਰੀਐਂਟਸ ਦਾ ਸ਼ੈੱਲ ਹੁੰਦਾ, ਜਿਹੜਾ ਲੱਗਾ ਹੁੰਦਾ ਕਵਰ, ਉਹਨੂੰ ਜਦੋਂ ਤੱਕ ਡੀਐਕਟੀਵੇਟ ਨਹੀਂ ਕਰਦੇ, ਉਹ ਕਿਵੇਂ ਹੁੰਦਾ ਆ, ਉਹਨੂੰ ਭਿਉਣਾ ਪੈਂਦਾ ਹੈ।
ਹੂੰ।
ਤੁਸੀਂ ਹਮੇਸ਼ਾ ਡਰਾਈ ਫਰੂਟ ਨੈਕਸਟ ਟਾਈਮ ਤੋਂ ਭਿਉਂ ਕੇ ਖਾਓਗੇ ਨਾ, ਤੇ ਉਹਦੀ ਪਾਵਰ ਵੀ ਡਬਲ ਹੋ ਜਾਂਦੀ। ਆਪਾਂ ਰਗੜਾ ਤਿਆਰ ਕਰਦੇ ਆ ਨਾ ਜੀ, ਜਿਹੜਾ ਨਿਹੰਗ ਸਿੰਘਾਂ ਨੂੰ ਜਿਹੜਾ ਅੰਮ੍ਰਿਤ ਦਿੱਤਾ ਮਿਲਿਆ ਹੋਇਆ, ਉਹ ਕਦੇ ਵੀ ਸੁੱਕਾ ਰਗੜਾ ਨਹੀਂ। ਮੈਂ ਇਹ ਨਹੀਂ ਕਹਿੰਦਾ ਜਿਹੜੇ ਸੜਕਾਂ ਦੇ ਉੱਤੇ ਜਿਹੜੇ ਸੁੱਕੇ ਬਦਾਮ ਪਾ ਪਾ ਕੇ ਕਹਿੰਦੇ ਰਗੜਾ ਪੀ ਲਓ, ਉਹ ਰਗੜਾ ਨਹੀਂ ਹੈਗਾ।
ਹੂੰ।
ਜਿਹੜੇ ਪ੍ਰੋਪਰ ਮਰਿਆਦਾ ਨਾਲ ਰਗੜਾ ਤਿਆਰ ਹੁੰਦਾ, ਉਹ ਭਿਉਂ ਕੇ ਰਾਤ ਦਾ ਓਵਰਨਾਈਟ ਸੋਕਡ ਹੁੰਦਾ ਹੈ ਸਾਰਾ ਘੱਟੋ ਘੱਟ।
ਅੱਛਾ, ਇਹ ਗੱਲ ਆਪਾਂ ਵੈਸੇ ਬਚਪਨ ਤੋਂ ਹੀ ਦੇਖੀ ਆ, ਸਾਡੇ ਮਾਤਾ ਜੀ ਜਦੋਂ ਵੀ ਸਾਨੂੰ ਬਦਾਮ ਵਗੈਰਾ ਕੁਛ ਵੀ ਦਿੰਦੇ, ਉਹ ਭਿਉਂ ਕੇ ਹੀ ਦਿੰਦੇ ਨੇ।
ਗਿਰੀਆਂ ਭਿਉਂ ਕੇ ਦਿੰਦੇ, ਉਹਦੇ ਪਿੱਛੇ ਰੀਜ਼ਨ ਸੀਗਾ।
ਅਤੇ ਪਰ ਉਹਦਾ ਜੋ ਸੁਣਦੇ ਰਹੇ ਉਦੋਂ ਤਾਂ ਇਹੋ ਹੀ ਨਾ ਕਿ ਇਹਦੇ ਚੋਂ ਗਰਮੀ ਨਿਕਲ ਜਾਂਦੀ ਹੈ ਕਿ ਸਕਿਨ ਸਕੁਨ ਖਰਾਬ।
ਹਾਂ, ਚਲੋ ਕਿਉਂਕਿ ਸਾਡੇ ਪੇਰੈਂਟਸ ਨੂੰ ਪਤਾ ਤਾਂ ਸੀਗਾ, ਬਟ ਪੂਰੀ ਡੀਪ ਲੈਵਲ ਤੱਕ ਨੌਲੇਜ ਨਹੀਂ ਸੀਗੀ।
ਹੂੰ
ਪਰ ਉਹ ਸਹੀ ਤਰੀਕਾ ਸੀਗਾ ਉਹਨਾਂ ਦਾ ਕਿ ਭਿਉਂ ਕੇ ਖਾਓ, ਭਿਉਂ ਕੇ ਖਾਣਾ ਹੀ ਅੰਮ੍ਰਿਤ ਦਾ ਕੰਮ ਕਰਦਾ ਆ।
ਹੂੰ ਅੱਛਾ, ਫਿਰ ਉਦੋਂ ਬਾਅਦ ਚਲੋ ਅਸੀਂ ਅੱਗੇ ਚੱਲਦੇ ਹਾਂ।
ਹੂੰ
ਅਸੀਂ ਗੱਲ ਕੀਤੀ ਸੀ ਕਿ ਪਕੌੜੇ ਨਹੀਂ ਖਾਣੇ, ਸੋ ਮੈਂ ਤੇ ਪਕੌੜੇ ਨਹੀਂ ਖਾਧੇ, ਤੇ ਮੇਰੇ ਸੱਜਣ ਮਿੱਤਰ ਵੀ ਕਈ ਕਹਿੰਦੇ ਕਿ ਵਿਆਹ ਜਾਣਾ ਕੀ ਕਰਨਾ ਜੇ ਪਕੌੜੇ ਵੀ ਨਹੀਂ ਖਾਣੇ।
ਹਾਂ, ਬਿਲਕੁਲ। ਹਾਂ, ਨਹੀਂ, ਕੁਛ ਨਾ ਕੁਛ ਬੇਕਰੀ ਦਾ ਸਮਾਨ ਖਾ ਲਿਆ ਹੋਊ, ਸਵਾਦ ਤੇ ਕੀਤਾ ਥੋੜ੍ਹਾ ਬਹੁਤ।
ਹੁਣ ਅਸੀਂ ਪਿੰਡਾਂ 'ਚ ਰਹਿੰਦੇ ਹਾਂ ਅਸੀਂ। ਆਹੋ, ਨਹੀਂ ਬੇਕਰੀ, ਨਹੀਂ ਨਹੀਂ ਨਹੀਂ, ਬੇਕਰੀ ਦਾ ਤੇ ਉਹ ਮਤਲਬ ਮੈਂ ਨਹੀਂ ਕੀਤਾ ਕੁਛ ਵੀ, ਮਿਠਾਈ ਵਗੈਰਾ ਵੀ ਅਵੋਇਡ ਹੀ ਕੀਤੀ।
ਦੇਖੋ, ਪਤਾ ਕੀ ਚੱਕਰ ਹੈ, ਵਿਆਹ ਹੁਣ ਕੰਪੀਟੀਸ਼ਨ ਹੋ ਗਿਆ ਜੀ। ਪਹਿਲਾਂ ਤੇ ਵਿਆਹ ਸੀਗਾ ਕਿ ਹਰ ਕੋਈ ਜਿੱਦਾਂ ਆਪਣੀ ਰਿਕੁਆਇਰਮੈਂਟ ਸੀਗੀ, ਜਿੰਨਾ ਕੁ ਕਿਸੇ ਦਾ ਹੱਥ ਪੈਂਦਾ ਸੀ ਓਨਾ ਕੁ ਕਰਦਾ ਸੀਗਾ।
ਹੂੰ
ਅੱਜ ਕੱਲ੍ਹ ਇੱਕ ਦੂਜੇ ਤੋਂ ਵਧਾ ਚੜਾ ਕੇ ਵਿਆਹ ਵਾਲਾ ਕੰਮ ਕਰਦੇ ਨੇ। ਹੁਣ 7 ਆਰਟੀਫਿਸ਼ੀਅਲ 8-9 ਆਈਟਮਾਂ ਤੇ ਬੇਕਰੀ ਦੀਆਂ ਆ ਗਈਆਂ ਜੀ।
ਹੂੰ ਆਰਟੀਫਿਸ਼ਲ ਜ਼ਿਆਦਾ।
ਤੁਸੀਂ ਜਾਓਗੇ, ਪਕੌੜੇ ਬਾਅਦ 'ਚੋਂ ਲੱਗੇ ਹੁੰਦੇ, ਪਹਿਲਾਂ 8-9 ਆਈਟਮਾਂ ਉਹ ਲੱਗੀਆਂ ਹੁੰਦੀਆਂ ਬੇਕਰੀ ਦੀਆਂ, ਵੱਖਰੀਆਂ ਵੱਖਰੀਆਂ ਆਈਟਮਾਂ, 10-12 ਤਰ੍ਹਾਂ ਦੀਆਂ ਮਠਿਆਈਆਂ ਲੱਗੀਆਂ ਹੁੰਦੀਆਂ।
ਹੂੰ ਹੂੰ
ਅਤੇ ਪਕੌੜੇ ਤਾਂ ਚੱਲ ਜਿਹੜੇ ਹੈ ਹੀ ਆ ਤਿੰਨ ਚਾਰ ਤਰ੍ਹਾਂ ਦੇ, ਉਹ ਤੋਂ ਬਾਅਦ ਕਈ ਤਰ੍ਹਾਂ ਦੇ ਕਟਲੇਟਸ ਆ ਗਏ, ਸਮੋਸੇ ਛੋਟੇ ਛੋਟੇ ਤਿਆਰ ਕਰਤੇ, ਇੱਦਾਂ ਦੀਆਂ ਕਾਫੀ ਆਈਟਮਾਂ ਹੁੰਦੀਆਂ। ਇਹ ਸਾਰਾ ਕੇਟਰਿੰਗ ਦੇ ਥਰੂ ਤਿਆਰ ਕੀਤਾ। ਅਤੇ ਕੋਈ ਵੀ ਕੇਟਰਿੰਗ ਕਰਨ ਵਾਲਾ ਜਿਹੜਾ ਬੰਦਾ, ਮੈਨੂੰ ਲੱਗਦਾ ਕਿ ਓਇਲ ਨੂੰ ਰੀਹੀਟ ਦੁਬਾਰਾ ਕਰਦਾ ਹੈ, ਹਰ ਵਾਰੀ ਓਇਲ ਯੂਜ਼ ਕਰਦਾ ਆ ਬਾਰ ਬਾਰ। ਅਤੇ ਜਦੋਂ ਵੀ ਆਪਾਂ ਓਇਲ ਨੂੰ ਰੀਹੀਟ ਕਰਾਂਗੇ, ਮਤਲਬ ਬਾਰ ਬਾਰ ਯੂਜ਼ ਕਰਾਂਗੇ, ਪਹਿਲੀ ਗੱਲ ਤਾਂ ਜਿਹੜੇ ਇਹ ਵਾਲੇ ਵੈਜੀਟੇਬਲ ਓਇਲਸ ਨੇ ਨਾ, ਇਹ ਇੰਨੇ ਹਾਈ ਟੈਂਪਰੇਚਰ 'ਤੇ ਗਰਮ ਹੋਣ ਲਈ ਨਹੀਂ ਬਣੇ, ਇਹਨਾਂ ਨੂੰ ਬਿਲਕੁਲ ਵੀ ਨਹੀਂ ਖਾਣਾ।
ਹੂੰ ਅੱਛਾ।
ਪਰ ਜੇ ਉਹਨਾਂ ਨੂੰ ਰੀਹੀਟ ਕਰ ਦਈਏ ਤਾਂ ਉਹ ਤਾਂ ਵੈਸੇ ਹੀ ਕੈਂਸਰਸ ਹੋ ਜਾਂਦਾ ਆ, ਪਤਾ ਨਹੀਂ ਕਿੰਨਾ ਕੁ ਉਹਨਾਂ ਦੇ ਵਿੱਚ ਜ਼ਹਿਰ ਹੀ ਬਣ ਗਿਆ। ਤੁਸੀਂ ਐਂ ਕਹ ਲਓ, ਸਿੱਧੀ ਲੈਂਗੁਏਜ 'ਚ ਕਹਾਂਗੇ, ਕਿਉਂਕਿ ਸਾਡੇ ਕਾਫੀ ਸਰੋਤੇ ਨੇ ਜਿਹੜੇ ਮਿਡ ਏਜ ਦੇ, 50-60 ਏਜ ਦੇ ਸੁਣਨ ਵਾਲੇ, ਉਹਨਾਂ ਨੂੰ ਸਿੱਧੀ ਲੈਂਗੁਏਜ 'ਚ ਆਪਾਂ ਗੱਲ ਕਰਾਂਗੇ ਕਿ ਉਹ ਕੈਂਸਰ ਤੱਕ ਦੀ ਬਿਮਾਰੀ ਪੈਦਾ ਕਰ ਸਕਦਾ। ਅਤੇ ਤੁਸੀਂ ਇਸ ਕਰਕੇ ਪਕੌੜੇ ਅਤੇ ਜਿਹੜੀ ਵੀ ਚੀਜ਼ ਕੇਟਰਿੰਗ ਦੇ ਥਰੂ ਤਿਆਰ ਕੀਤੀ ਹੋਈ, ਉਹਨੂੰ ਇਗਨੋਰ ਕਰੋ। ਮਠਿਆਈ ਦੀ ਵੀ ਤੁਹਾਨੂੰ ਮੈਂ ਗੱਲ ਪਹਿਲਾਂ ਕੀਤੀ ਸੀਗੀ ਕਿ ਦੁੱਧ 70% ਨਕਲੀ ਦੁੱਧ ਬਣ ਰਿਹਾ ਵਾ ਅਤੇ ਉਹ ਕੰਜ਼ਿਊਮ ਵੀ ਹੋ ਰਿਹਾ ਆ, ਅਤੇ ਮਠਿਆਈਆਂ ਕਿਵੇਂ ਪਿਓਰ ਬਣ ਜਾਣਗੀਆਂ?
ਹੂੰ
ਬਿਲਕੁਲ ਵੀ ਨਾ ਖਾਓ, ਜਿੰਨਾ ਇਗਨੋਰ ਕਰ ਸਕਦੇ। ਜਿਹੜਾ ਚਾਹ ਵਾਲਾ ਕਾਊਂਟਰ ਹੈ ਸਭ ਤੋਂ ਪਹਿਲਾਂ, ਉਹ ਇਗਨੋਰ ਜ਼ਰੂਰ ਕਰੋ, ਬਿਲਕੁਲ ਨਾ ਪੀਓ।
ਮਤਲਬ ਚਾਹ ਅਸੀਂ ਪੀਣੀ ਨਹੀਂ ਜਾ ਕੇ?
ਮੈਂ ਕਹਿੰਦਾ ਜੇ ਬਚਣਾ ਚਾਹੁੰਦੇ।
ਨਹੀਂ, ਇਹ ਤਾਂ ਫਿਰ ਧੱਕਾ ਹੋ ਜਾਊਗਾ।
ਨਹੀਂ ਭਾਜੀ, ਦੇਖੋ, ਜੇ ਆਪਾਂ ਸਿਹਤਮੰਦ ਰਹਿਣਾ ਨਾ, ਜੇ ਆਪਣਾ ਲਾਈਫ ਸਟਾਈਲ ਚੇਂਜ ਕਰਨਾ ਹੈ, ਤੇ ਫਿਰ ਚੰਗੀ ਤਰ੍ਹਾਂ ਕਰੀਏ, ਐ ਮਜ਼ਾ ਨਹੀਂ ਕਿ।
ਹੂੰ ਨਹੀਂ, ਫਿਰ ਇੱਦਾਂ ਇੱਕ ਇਹ ਵੀ ਸਵਾਲ ਆ ਜਾਂਦਾ ਨਾ, ਹੁਣ ਮੰਨ ਲਓ ਕਿਸੇ ਨੇ ਜਾਣਾ, ਕੋਈ 1100 2100 ਸ਼ਗਨ ਦੇਣਾ, ਉਹ ਬੰਦਾ ਪੈਸੇ ਪੂਰੇ ਕਿੱਥੋਂ ਕਰੂਗਾ, ਮੈਨੂੰ ਇਹ ਦੱਸੋ।
ਹਾਂਜੀ, ਕੋਈ ਗੱਲ ਨਹੀਂ, ਤੁਸੀਂ ਅੱਗੇ ਚੱਲੋ। ਇਹ ਤਾਂ ਜਾਂਦੇ ਤਾਂ ਅੱਧੇ ਕੁ ਘੰਟੇ ਦੇ ਵਿੱਚ ਚਾਹ ਦਾ ਕੰਮ ਖਤਮ ਹੋ ਜਾਂਦਾ, ਵਿਆਹ ਦੇ ਵਿੱਚ ਸਾਰਾ ਦੂਜਾ ਨਾ, ਕਿਉਂਕਿ ਅੱਜ ਕੱਲ੍ਹ ਸਟਾਲਾਂ ਲੱਗਦੀਆਂ ਨੇ, ਆਪਾਂ ਕਹਿ ਦਿੰਦੇ ਕਿ ਬੜੇ।
ਹੂੰ ਹਾਂ, ਸਟਾਲ ਤੋਂ ਮੈਨੂੰ ਯਾਦ ਆ ਗਿਆ, ਮੈਂ ਤੁਹਾਨੂੰ ਦੱਸਿਆ ਮੈਂ Coke ਨਹੀਂ ਪੀ ਰਿਹਾ ਕਾਫੀ ਦਿਨਾਂ ਤੋਂ।
ਹਾਂ, ਇਹ ਕੰਮ ਵਧੀਆ ਕੀਤਾ ਤੁਸੀਂ ਵੈਸੇ ਨਾ।
ਅੱਛਾ, ਉਹਦੇ 'ਚ ਨਾ ਮੇਰੇ ਨਾਲ ਦੇ ਜਿਹੜੇ ਸਾਥੀ, ਮੇਰੇ ਫਰੈਂਡ ਸਰਕਲ ਹੈ, ਉਹ ਹੋਰ ਵੀ ਉਹਨਾਂ ਨੂੰ ਸ਼ਕਤੀਆਂ ਦੀ ਲੋੜ ਹੁੰਦੀ, ਕੋਈ ਚੀਜ਼ਾਂ ਹੋਰ ਪੀਣ ਖਾਣ ਲੱਗ ਜਾਂਦੇ ਆ। ਅਤੇ ਫਿਰ ਹੁਣ ਮੈਂ Coke ਤੇ ਪੀਂਦਾ ਨਹੀਂ। ਅੱਛਾ, ਫਿਰ ਉੱਥੇ ਨਾ ਖਾਰੇ ਦੀਆਂ ਬੋਤਲਾਂ ਪਈਆਂ ਹੋਈਆਂ, ਤੇ ਇੱਦਾਂ ਹੀ ਅਚਾਨਕ ਆਈਡੀਆ ਆਇਆ ਕਿ ਖਾਰੇ ਨੂੰ ਮੈਂ ਲਿਆ ਤੇ ਇੰਨਾ ਕੁ ਪਾਇਆ ਖਾਰਾ ਤੇ ਵਿੱਚ ਇੱਕ ਨਿੰਬੂ ਨਿਚੋੜ ਦਿੱਤਾ ਤੇ ਮੈਂ ਹੋਰ ਕੁਛ ਵੀ ਨਮਕ ਵਗੈਰਾ ਵੀ ਨਹੀਂ ਪਾਇਆ, ਤੇ ਜਿਹੜਾ ਉਹਦਾ ਟੇਸਟ ਬਣਿਆ ਨਾ, ਬਹੁਤ ਸਿਰੇ ਦਾ ਟੇਸਟ ਹੋਇਆ। ਮੇਰੇ ਨਾਲ ਮੇਰਾ ਦੂਜਾ ਬ੍ਰਦਰ ਸੋਨਾ ਸੀਗਾ, ਸੋਨਾ ਬਾਜਵਾ ਜੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਇੱਕ ਘੁੱਟ ਭਰ, ਮੈਂ ਕਿਹਾ ਚੈੱਕ ਤੇ ਕਰ, ਲਾਸਟ ਵਾਲਾ ਰਹਿ ਗਿਆ ਸੀ। ਜਦੋਂ ਉਹਨੇ ਪੀਤਾ ਤੇ ਉਹਨੂੰ ਵੀ ਫਿਰ ਮੈਂ ਦੋ ਗਲਾਸ ਬਣਾ ਕੇ ਦਿੱਤੇ। ਇਦਾਂ ਕਰਦੇ ਕਰਦੇ ਉੱਥੇ ਤਿੰਨ ਕੁ ਬੋਤਲਾਂ ਖਾਰੇ ਦੀਆਂ ਪਈਆਂ ਸੀ, ਆਪਾਂ ਪੰਜ ਸੱਤ ਜਣੇ, ਉਹ ਹੌਲੀ ਹੌਲੀ ਉਹ ਸਾਰੀਆਂ ਪੀ ਗਏ।
ਨਹੀਂ, ਤੁਸੀਂ ਨਾ ਇੱਕ ਵਧੀਆ ਆਪਸ਼ਨ ਹੈ।
ਸੋ ਇਹ ਤੇ ਵਧੀਆ ਹੈ ਨਾ।
ਇੱਕ ਤਾਂ ਪਹਿਲੀ ਗੱਲ ਤਾਂ ਇਹ ਜ਼ੀਰੋ ਕੈਲਰੀ ਡਰਿੰਕ ਹੈ, ਇਹਨੂੰ ਕੰਜ਼ਿਊਮ ਕਰ ਸਕਦੇ, ਕਿਉਂਕਿ ਇਹੋ ਜਿਹੀ ਆਪਸ਼ਨ ਹੈ ਕਿ ਆਪਾਂ ਕੋਲਡ ਡਰਿੰਕ ਛੱਡਣਾ ਪਵੇ ਤੇ ਕੁਝ ਨਾ ਕੁਝ ਪੀਣਾ ਪਵੇ ਤਾਂ ਇਹ ਪੀ ਲਓ। ਬਟ ਇਹਨੂੰ ਵੀ ਆਪਾਂ ਬਹੁਤ ਜ਼ਿਆਦਾ ਐਕਸੈਸ ਮਾਤਰਾ ਦੇ ਵਿੱਚ ਨਹੀਂ ਲੈਣਾ, ਕਿਉਂਕਿ ਜਿਹੜਾ ਜਿਹੜਾ ਸੋਡਾ ਹੈ ਉਹ ਵੀ ਕਾਰਬੋਨੇਟਡ ਵਾਟਰ ਹੈ, ਮਤਲਬ ਕਾਰਬਨ ਹੈ।
ਹੂੰ ਹੂੰ
ਸਾਡੀ ਬਾਡੀ ਜਿਹੜੀ ਹੈ ਕਾਰਬਨ ਡਾਈਆਕਸਾਈਡ ਨੂੰ ਬਾਹਰ ਕੱਢਦੀ ਹੈ, ਜਿੱਦਾਂ ਮਤਲਬ ਸਾਹ ਰਾਹੀਂ ਬਾਹਰ ਕੱਢਦੀ ਹੈ ਜਾਂ ਹੋਰ ਤਰੀਕੇ ਜਿਹੜੇ ਆ ਕਾਰਬਨ ਡਾਈਆਕਸਾਈਡ ਦੇ, ਤੇ ਆਪਾਂ ਓਵਰ ਕੰਜ਼ਿਊਮ ਕਰਾਂਗੇ ਤਾਂ ਇਹ ਵੀ ਕਿਤੇ ਨਾ ਕਿਤੇ ਸਾਨੂੰ ਨੁਕਸਾਨ ਕਰੂਗਾ, ਹੱਡੀਆਂ ਤੱਕ ਕੋਰ ਦਿੰਦਾ ਹੈ ਇਹ। ਤੇ ਲਿਮਿਟ ਦੇ ਵਿੱਚ ਲਓ, ਕੋਈ ਗੱਲ ਨਹੀਂ। ਜਦੋਂ ਕਿਤੇ ਇਹੋ ਜਿਹੀ ਆਪਸ਼ਨ ਪੈ ਜਾਂਦੀ ਸੋਡੇ, ਉਹਦੇ ਨਾਲੋਂ ਤਾਂ ਬਹੁਤ ਜ਼ਿਆਦਾ ਵਧੀਆ ਆਪਸ਼ਨ ਹੈਗੀ
ਹਾਂ ਹਾਂ, ਬਹੁਤ ਵਧੀਆ, ਕਿਉਂਕਿ ਉਹ 'ਚ ਤਾਂ ਸ਼ੂਗਰ ਵਗੈਰਾ ਬਹੁਤ ਜ਼ਿਆਦਾ ਹੈਗੀਆਂ।
ਆ। ਜ਼ੀਰੋ ਕੈਲਰੀ ਡਰਿੰਕ ਹੈ, ਅਗਰ ਤੁਸੀਂ ਕੈਲਰੀ ਡੈਫੀਸਿਟ ਤੇ ਹੈ ਤਾਂ ਫਿਰ ਤੁਸੀਂ ਉਹ ਆਪਸ਼ਨ ਟਰਾਈ ਕਰ ਸਕਦੇ ਹੋ।
ਹਾਂ, ਠੀਕ ਹੈ। ਉਸ ਤੋਂ ਬਾਅਦ ਤੇ ਸੈਲਡ ਵਗੈਰਾ ਤੇ ਫਰੂਟਸ। ਫਰੂਟਸ ਨਹੀਂ, ਫਰੂਟ ਤੇ ਆਪਾਂ ਜਿੰਨੇ ਮਰਜ਼ੀ ਖਾ ਸਕਦੇ ਹਾਂ ਨਾ ਫਰੂਟ ਤਾਂ।
ਫਰੂਟਸ ਆ ਗਏ, ਫਰੂਟਸ ਲਓ। ਨਹੀਂ, ਫਰੂਟਸ ਖਾਓ, ਕੋਈ ਗੱਲ ਨਹੀਂ। ਫਰੂਟਸ ਵੀ ਖਾਣੇ ਆ ਤਾਂ ਜੇ ਤੇ ਕੋਈ ਫੈਟ ਲੋਸ ਜਰਨੀ ਤੇ ਹੈ, ਉਹਦੇ ਵਿੱਚ ਚੂਜ਼ੀ ਹੋਣਾ ਪੈਂਦਾ ਸਾਨੂੰ ਕਿ ਕਿਹੜਾ ਫਰੂਟ ਖਾਣਾ ਆ। ਅਗਰ ਤੁਹਾਡਾ ਕੋਈ ਇਹੋ ਜਿਹਾ ਗੋਲ ਨਹੀਂ ਹੈਗਾ, ਹਰ ਇੱਕ ਫਰੂਟ ਜਿਹੜਾ ਤੁਸੀਂ ਟਰਾਈ ਕਰ ਸਕਦੇ ਹੋ।
ਅੱਛਾ, ਜਿੱਦਾਂ ਆਪਾਂ ਕਈ ਹੁੰਦੇ ਨਾ ਸ਼ੂਗਰ ਦੇ ਪੇਸ਼ੈਂਟ ਵਗੈਰਾ ਹੁੰਦੇ ਆ, ਤੇ ਜਾਂ ਉੱਦਾਂ ਵੀ ਜਿਹੜੇ ਮੋਟਾਪੇ ਵਾਸਤੇ ਕੁਛ ਇੱਦਾਂ ਦਾ ਹੈ ਕਿ ਇਹ ਫਰੂਟ ਖਾਓਗੇ ਤੇ ਮੋਟਾਪਾ ਹੋਏਗਾ ਤੇ ਇਹ ਨਹੀਂ ਖਾ।
ਬਿਲਕੁਲ ਜੀ, ਜਦੋਂ ਤੁਸੀਂ ਮੋਟਾਪਾ ਜਾਂ ਫੈਟ ਲੋਸ ਕਰਨਾ ਚਾਹੁੰਦੇ ਜਾਂ ਮੋਟਾਪੇ ਤੇ ਜ਼ਿਆਦਾ ਜਾਂ ਕਿਸੇ ਦੀ ਸ਼ੂਗਰ ਵੱਧਦੀ ਹੈ, ਤਾਂ ਉਹਨੂੰ ਬਨਾਨਾਜ਼ ਤੇ ਜਾਂ ਅੰਗੂਰ ਜਿਹੜੇ ਆਉਂਦੇ ਨੇ ਮੋਟੇ ਮੋਟੇ ਕਾਲੇ ਅੰਗੂਰ ਆ ਗਏ, ਜਾਂ ਕਿਉਂਕਿ ਵਿਆਹਾਂ ਦੇ ਵਿੱਚ ਹਾਈਬ੍ਰਿਡ ਮਾਲ ਚੱਲਦਾ ਆ, ਕਿਸੇ ਵੀ ਸੀਜ਼ਨ 'ਚ ਹੋਏ ਅੰਗੂਰ ਜਾਂ ਇਹੋ ਜਿਹੀ ਚੀਜ਼ਾਂ ਲੱਗੀਆਂ ਹੁੰਦੀਆਂ, ਉਹਨਾਂ ਨੂੰ ਇਗਨੋਰ ਕਰੋ।
ਹੂੰ
ਤੇ ਜਿਹੜੇ ਬਾਕੀ ਜਿਹੜੀਆਂ ਤੁਸੀਂ ਕਹਿ ਸਕਦੇ ਹੋ ਸਿਟਰਸ ਵਾਲੇ ਫਰੂਟ ਹੈਗੇ ਆ, ਉਹਨਾਂ ਨੂੰ ਐਡ ਕਰੋ।
ਹੂੰ
ਜਿੱਦਾਂ ਮਸੰਮੀ ਹੋ ਗਿਆ, ਸੰਤਰਾ ਹੋ ਗਿਆ, ਹੋਲ ਫਰੂਟ ਖਾਣਾ ਆ ਪੂਰਾ। ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਆ ਕਿ ਆਪਾਂ ਜੂਸ ਨਾ ਪੀਏ ਕਿਸੇ ਵੀ।
ਹਾਂ, ਮੈਂ ਵੀ ਜੂਸ ਤੇ ਆਉਣ ਲੱਗਾ ਸੀਗਾ, ਕਿਉਂਕਿ ਜੂਸ ਇੱਕ ਤੇ ਚਲੋ ਵਿਆਹ 'ਚ ਹੋ ਗਿਆ ਆਰਟੀਫਿਸ਼ੀਅਲ, ਅੱਜ ਕੱਲ੍ਹ 2-2 ਲੀਟਰ ਦੀਆਂ ਬੋਤਲਾਂ ਆਉਂਦੀਆਂ, ਉਹੀ ਤੁੰਨ ਤੁੰਨ ਕੇ ਦੇਈ ਜਾਂਦੇ ਆ, ਉਹ ਤੇ ਚਲੋ ਮਾੜੀਆਂ ਹੋ ਗਈਆਂ ਹਨਾ।
ਹਾਂਜੀ ਹਾਂਜੀ, ਉਹ ਤਾਂ ਵੀ ਉਹ ਤਾਂ ਫਲੇਵਰ ਤੇ ਸ਼ੂਗਰ, ਉਹ ਤਾਂ ਮਾੜੀਆਂ ਹੈ ਹੀ ਹੈ।
ਅੱਛਾ, ਇੱਕ ਜਿਹੜਾ ਜੂਸ ਆਪਾਂ ਬਾਹਰ ਵੀ ਪੀਂਦੇ ਹਾਂ, ਬਾਹਰ ਮਾਰਕੀਟ 'ਚ ਜਾਂਦੇ ਹਾਂ, ਕਈਆਂ ਨੂੰ ਆਦਤ ਹੁੰਦੀ ਹੈ ਕਿ ਯਾਰ ਚੱਲ ਚੰਗਾ ਕੁਛ ਪੀਣਾ ਤੇ ਜੂਸ ਪੀ ਲਓ।
ਹਾਂਜੀ, ਜੂਸ ਪੀ ਲਓ। ਹਾਂ ਚਲੋ, ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਜੇ ਆਪਾਂ ਕੁਝ ਗਲਤ ਨਹੀਂ ਖਾਧਾ ਤਾਂ ਬੀਬੀਆਂ ਦਾ ਪਹਿਲੇ ਹੁੰਦਾ ਸੀਗਾ ਕਿ ਚਲੋ ਜੂਸ ਹੀ ਪੀ ਕੇ ਚੱਲੀਏ, ਕੋਈ ਚੰਗਾ ਹੀ ਖਾ ਕੇ ਚੱਲੇ ਹਾਂ।
ਹਾਂ।
ਪਰ ਹੁਣ ਲਾਈਫ ਸਟਾਈਲ ਬਹੁਤ ਚੇਂਜ ਹੋ ਗਿਆ ਪਹਿਲੇ ਨਾਲੋਂ। ਅਸਲ ਦੇ ਵਿੱਚ ਜਦੋਂ ਆਪਾਂ ਕਿਸੇ ਫਰੂਟ ਨੂੰ, ਮੰਨ ਲਓ ਤੁਸੀਂ ਜੂਸ ਪੀਣਾ ਵਾ, ਤੁਸੀਂ ਸੰਤਰੇ ਖਾਓਗੇ, ਵੱਧ ਤੋਂ ਵੱਧ 2 ਸੰਤਰੇ ਖਾ ਲਓਗੇ, ਤੇ ਉਹਦਾ ਅਗਰ ਜੂਸ ਪੀਣਾ ਪਏ ਤਾਂ 7-8 ਸੰਤਰਿਆਂ ਦਾ ਸਾਰਾ ਜੂਸ ਤੁਹਾਡੇ ਅੰਦਰ ਚਲਾ ਜਾਂਦਾ। 2 ਤੋਂ ਵੱਧ ਨਹੀਂ ਖਾਧੇ ਜਾਂਦੇ, ਢਿੱਡ ਭਰ ਜਾਂਦਾ। ਇੱਕ ਤਾਂ 2 ਸੰਤਰੇ ਖਾਓਗੇ, ਹੋਲ ਫਰੂਟ ਖਾਓਗੇ, ਤੁਹਾਨੂੰ ਫਾਈਬਰ ਜਾਊਗਾ ਤੇ ਮਾਈਕਰੋ ਨਿਊਟ੍ਰੀਐਂਟਸ ਜਿਹੜੇ ਤੁਹਾਡੀ ਬੋਡੀ 'ਚ ਜਾਣਗੇ।
ਹੂੰ
ਜਦੋਂ ਕਿਸੇ ਫਰੂਟ ਨੂੰ ਆਪਾਂ ਉਹਦਾ ਜੂਸ ਕੱਢ ਲਿਆ ਤੇ ਉਹ ਇੱਕ ਲਿਕੁਇਡ, ਤੁਹਾਨੂੰ ਮੈਂ ਕਹਿੰਦਾ ਲਿਕੁਇਡ ਸ਼ੂਗਰ ਬਣ ਜਾਂਦਾ ਆ, ਫਰਕਟੋਸ।
ਹੂੰ
ਤੇ ਉਹ ਵੈਸੇ ਇਗਨੋਰ ਕਰੋ ਬਹੁਤ ਜ਼ਿਆਦਾ, ਕਿਉਂਕਿ ਉਹ ਇੱਕ ਅੱਧੀ ਵਾਰੀ ਪੀ ਲਿਆ ਯਾਰ ਦੋਸਤ ਨਾਲ, ਪਰ ਇਹ ਨਹੀਂ ਕਿ ਮਤਲਬ ਉਹਨੂੰ ਮਤਲਬ ਆਦਤ ਬਣਾ ਲਓ ਕਿ ਮੈਂ ਡੇਲੀ ਜਾਣਾ, ਜਿੰਮ ਲਾਈ ਆ ਜਾਂ ਜੂਸ ਪੀ ਲਿਆ, ਉਹ ਤਾਂ ਇੱਕ ਸ਼ੂਗਰ ਡਰਿੰਕ ਪੀ ਰਹੇ ਆ ਆਪਾਂ।
ਠੀਕ ਹੈ।
ਚਲੋ ਆਪਾਂ ਜੂਸ ਵੀ ਨਹੀਂ ਪੀਂਦੇ, ਪਕੌੜੇ ਵੀ ਨਹੀਂ ਖਾਂਦੇ, ਕੋਲਡ ਡਰਿੰਕ ਵੀ ਛੱਡਤਾ।
ਫਰੂਟ ਹੈਗੀ ਆਪਸ਼ਨ ਸਾਡੇ ਕੋਲ, ਫਰੂਟ ਖਾਓ ਜਿੰਨਾ ਖਾਣਾ।
ਹਾਂ, ਫਰੂਟ, ਇਕੱਲੇ ਫਰੂਟ ਆਪਾਂ ਖਾ ਸਕਦੇ ਹਾਂ, ਫਰੂਟ ਆਉਂਦੇ ਆ। ਚਲੋ ਹੋਰ ਇਹ ਤੋਂ ਇਲਾਵਾ ਕੀ ਹੈ?
ਹੋਰ ਬੜੀਆਂ ਹੈਲਦੀ ਆਪਸ਼ਨ ਹੁੰਦੀਆਂ।
ਹਾਂ
ਮੈਂ ਤਾਂ ਹਮੇਸ਼ਾ ਕਹਿੰਦਾ ਕਿ ਜਿਹੜਾ ਗ੍ਰਿਲ ਵਾਲਾ ਸੈਕਸ਼ਨ ਆ, ਉੱਥੇ ਮਸ਼ਰੂਮ ਕਰ ਰਿਹਾ ਹੁੰਦਾ ਗ੍ਰਿਲ, ਮਸ਼ਰੂਮ ਤੁਸੀਂ ਖਾ ਸਕਦੇ ਹੋ।
ਹਾਂ, ਗ੍ਰਿਲ ਤੇ ਲੱਗੇ ਹੁੰਦੇ।
ਮਸ਼ਰੂਮ ਗ੍ਰਿਲਡ, ਉਹਨਾਂ ਨੇ ਕੁਛ ਨਹੀਂ ਪਾਇਆ ਹੁੰਦਾ ਉਹਦੇ ਵਿੱਚ। ਫਿਰ ਮੈਂ ਇੱਕ ਹੋਰ ਹੈਲਦੀ ਆਪਸ਼ਨ ਕਹਿੰਦਾ ਡੋਸਾ, ਉਹਨਾਂ ਨੂੰ ਆਪ ਕਸਟਮਾਈਜ਼ ਕਰਵਾ ਲਓ ਕਿ ਜ਼ਿਆਦਾ ਨਾ ਪਾਓ ਮਟੀਰੀਅਲ।
ਹੂੰ। ਹਾਂ, ਡੋਸਾ ਤੇ ਵੈਸੇ ਠੀਕ ਹੀ ਹੁੰਦਾ ਹੈ ਨਾ ਜ਼ਿਆਦਾ।
ਡੋਸਾ ਬਣਦਾ ਕੀ ਹੈ, ਦਾਲ ਤੇ ਚੌਲਾਂ ਦਾ ਬਣਦਾ ਆ ਤੇ ਕੋਕੋਨਟ ਦੀ ਨਾਲ ਚਟਨੀ ਹੁੰਦੀ ਹੈ ਤੇ ਜਿਹੜਾ ਸਾਂਭਰ ਵੀ ਹੈ ਉਹ 'ਚ ਵੀ ਸਾਰੀਆਂ ਮਿਕਸ ਵੈਜਸ ਪਾਈਆਂ ਹੁੰਦੀਆਂ।
ਹਾਂ ਹਾਂ।
ਮਤਲਬ ਇੱਕ ਫਾਲਤੂ ਦੇ ਡੀਪ ਫਰਾਈ ਚੀਜ਼ਾਂ ਖਾਣ ਨਾਲੋਂ ਉਹ ਤਵੇ ਤੇ ਰੋਸਟ ਕੀਤਾ, ਮਾੜਾ ਜਿਹਾ ਆਇਲ ਲੱਗਦਾ, ਉਹ ਵੀ ਤੁਸੀਂ ਕਹਿ ਸਕਦੇ ਹੋ ਕਿ ਮੇਰੇ ਵਾਲੇ ਤੇ ਨਾ ਲਾਓ। ਤੇ ਉਹਨੂੰ ਉਹਨਾਂ ਕੋਲ ਹਮੇਸ਼ਾ ਕੱਟਿਆ ਟਮਾਟਰ ਪਿਆਜ਼ ਹੁੰਦਾ ਜਿਹੜਾ ਤੁਸੀਂ ਆਲੂ ਦੀ ਵੀ ਰਿਪਲੇਸਮੈਂਟ ਕਰ ਸਕਦੇ ਕਿ ਨਹੀਂ ਮੈਨੂੰ ਸੈਲਡ ਪਾ ਦਿਓ ਉਹਦੇ ਵਿੱਚ।
ਨਹੀਂ, ਮਤਲਬ ਜੇ ਆਪਾਂ ਇਹ ਦੇਖਿਆ ਜਾਏ ਤੇ ਫਿਰ ਜੇ ਕਾਫੀ ਚੀਜ਼ਾਂ ਨੇ ਜਿਹੜੀਆਂ ਆਪਾਂ ਨਹੀਂ ਖਾਣੀਆਂ, ਪਰ ਬਹੁਤ ਜ਼ਿਆਦਾ ਚੀਜ਼ਾਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਆਪਾਂ ਖਾ ਸਕਦੇ ਹਾਂ।
ਤੇ ਥੋੜ੍ਹਾ। ਬਿਲਕੁਲ ਜੀ ਬਿਲਕੁਲ, ਆਲਟਰਨੇਟਿਵ ਹਰ ਚੀਜ਼ ਦਾ ਹੈਗਾ ਤੇ ਅਗਰ ਆਪਾਂ ਹਰ ਇੱਕ ਚੀਜ਼ ਦਾ ਆਲਟਰਨੇਟਿਵ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਲੱਭ ਕੇ ਚੱਲਾਂਗੇ ਤਾਂ ਸਾਡੀ ਲਾਈਫ ਜਿਹੜੀ ਆ ਅੱਗੇ ਨਾਲੋਂ ਵਧੀਆ ਹੀ ਹੋਊਗੀ, ਕਿਉਂਕਿ ਆਪਣਾ ਆਪਣਾ ਫਿਊਚਰ ਜਿਹੜਾ ਆ, ਆਪਣਾ ਸਰੀਰ ਜਿਹੜਾ ਫਿਊਚਰ 'ਚ ਆਉਣ ਵਾਲਾ ਉੱਦਾਂ ਦਾ ਹੀ ਹੋਊਗਾ ਜਿੱਦਾਂ ਦਾ ਆਪਾਂ ਖਾਵਾਂਗੇ।
ਹੂੰ ਹੂੰ
ਹੁਣ ਸਾਨੂੰ ਦਿਖ ਨਹੀਂ ਰਿਹਾ।
ਹੂੰ
ਇੱਕ ਚਲੋ ਮੇਰਾ ਕੋਈ ਨੌਨ ਸੀਗਾ, ਉਹ ਹੈਲਦੀ ਖਾਂਦਾ ਸੀਗਾ, ਰਿਟਾਇਰਡ ਸੀਗਾ ਆਰਮੀ ਚੋਂ, ਤੇ ਉਹਨੂੰ ਨਾ ਪ੍ਰੋਬਲਮ ਆ ਗਈ ਕੋਲੈਸਟਰੋਲ ਇਹ ਉਹ ਡਾਕਟਰਾਂ ਕੋਲ ਗਿਆ।
ਹੂੰ ਹੂੰ।
ਡਾਕਟਰ ਕਹਿੰਦੇ ਕਿ, ਕਹਿੰਦਾ ਮੈਂ ਤਾਂ ਬਹੁਤ ਹੈਲਦੀ ਖਾ ਰਿਹਾ। ਡਾਕਟਰ ਕਹਿੰਦਾ ਤੂੰ ਹੁਣ ਹੈਲਦੀ ਖਾ ਰਿਹਾ, ਜਿਹੜੇ ਪਹਿਲੇ 20 ਸਾਲ ਗਲਤ ਮਲਤ ਖਾਧਾ ਉਹ ਤਾਂ ਤੇਰੇ ਸਰੀਰ 'ਚ ਕਿਤੇ ਨਾ ਕਿਤੇ ਜੁੜਿਆ ਪਿਆ।
ਅੱਛਾ।
ਤੇ ਇਸੇ ਕਰਕੇ ਕਹਿੰਦੇ ਨਾ ਕਿ ਬੱਚਾ ਜਦੋਂ ਵਾਧਾ ਫੁੱਲਦਾ ਉਦੋਂ ਉਹਨੂੰ ਹੈਲਦੀ ਚੀਜ਼ਾਂ ਖਵਾਓ।
ਹਾਂ।
ਉਹ ਜਿਹੜੀਆਂ ਚੀਜ਼ਾਂ ਪਹਿਲੇ ਹੀ ਨਾਲ ਚੱਲ ਪਈਆਂ, ਖਾਧਾ ਪੀਤਾ, ਕਿਤੇ ਨਾ ਕਿਤੇ ਨਾਲ ਤੇ ਜਾਂਦੀਆਂ ਹੀ ਹੈ।
ਆਹੋ, ਇਹ ਨਹੀਂ ਪੁਰਾਣੀਆਂ ਕਹਾਵਤਾਂ ਹੁੰਦੀਆਂ ਕਿ ਖਾਧੀਆਂ ਖੁਰਾਕਾਂ ਕੰਮ ਆਉਣੀਆਂ।
ਘਟਾ। ਹਾਂਜੀ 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 ਆਹੋ, ਇਹਦਾ ਮਤਲਬ ਇਹ ਹੈ ਕਿ ਜਿਹੜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਪੁਰਾਣੀਆਂ ਖੁਰਾਕਾਂ ਜੀ ਕਹਿੰਦੇ ਨਹੀਂ ਹੁੰਦੇ ਇਹਨੇ ਬਈ ਪੁਰਾਣੀਆਂ ਖੁਰਾਕਾਂ ਖਾਧੀਆਂ ਨੇ ਹੁਣ ਨਿਕਲਦੀਆਂ। ਹਾਂ, ਠੀਕ ਹੈ।
ਤੇ ਮੈਂ ਤਾਂਹੀਓ ਕਹਿੰਦਾ ਕਿ ਲਾਈਫ ਸਟਾਈਲ ਚੇਂਜ ਕਰੀਏ ਆਪਾਂ। ਇਹ ਨਹੀਂ ਕਿ ਇੱਕ ਵਿਆਹ ਤੇ ਆਪਾਂ ਘਰ ਵੀ ਆ, ਜਿੱਥੇ ਮਰਜ਼ੀ ਹੈ।
ਹੂੰ
ਕਈ ਵੀ ਰਿਸ਼ਤੇਦਾਰ, ਚਲੋ ਮੈਨੂੰ ਇੱਕ ਭੈਣ ਦਾ ਮੈਸੇਜ ਆਇਆ ਵੀ ਹੁਣ ਆਪਾਂ ਘਰਾਂ 'ਚ ਤੇ ਚਲੇ ਜਾਂਦੇ ਹਾਂ, ਜਦ ਕੋਲਡ ਡਰਿੰਕ ਦਿੰਦੇ ਨੇ ਤੇ ਉਹਨਾਂ ਨੂੰ ਨਾ ਕਿੱਦਾਂ ਕਰੀਏ, ਇਹ ਵੀ ਦੱਸੋ।
ਹੂੰ।
ਤੁਸੀਂ ਦੱਸ ਤੇ ਦਿੱਤਾ ਕਿ ਆਹ ਨਹੀਂ ਪੀਣਾ, ਆਹ ਨਹੀਂ ਖਾਣਾ, ਕਿਸੇ ਦੇ ਘਰ ਜਾਓ ਜਾਂ ਵਿਆਹ 'ਤੇ ਜਾਓ ਤੇ ਨਾ ਕਿੱਦਾਂ ਕਰੀਏ। ਮੈਂ ਉਹ ਭੈਣ ਨੂੰ ਮੈਸੇਜ ਇਹ ਦੇਣਾ ਚਾਹੁੰਦਾ ਕਿ ਦੇਖੋ ਸਰੀਰ ਆਪਣਾ ਆ, ਕੋਈ ਗੜਬੜ ਮਾੜੀ ਮੋਟੀ ਹੋਈ, ਸ਼ੂਗਰ ਹੋ ਗਈ ਜਾਂ ਕੁਛ, ਮੈਂ ਕਹਿੰਦਾ ਕਿ ਕੋਈ ਰਿਸ਼ਤੇਦਾਰ ਨੇ ਕੰਮ ਨਹੀਂ ਆਉਣਾ, ਬਾਅਦ 'ਚੋਂ ਪਤਾ ਹੀ ਲੈਣ ਆਉਂਦੇ ਹੁੰਦੇ ਆ, ਉਸ ਤੋਂ ਵੱਧ ਕੁਛ ਨਹੀਂ ਕਰ ਸਕਦੇ ਰਿਸ਼ਤੇਦਾਰ। ਇਸ ਕਰਕੇ ਹੁਣ ਦੀ ਨਾ ਜਿਹੜੀ ਹੈ ਸਾਡੇ ਸਰੀਰ ਵਾਸਤੇ ਚੰਗੀ ਹੈ।
ਬਿਲਕੁਲ ਬਿਲਕੁਲ। ਹੂੰ
ਆਪ ਆਪਾਂ ਫਿੱਟ ਰਵਾਂਗੇ ਆਪਣੇ ਬੱਚਿਆਂ 'ਚ ਤਾਂ ਹੀ ਖੁਸ਼ ਰਹਿ ਸਕਦੇ। ਜੇ ਮੈਂ ਖੁਸ਼ ਹਾਂ ਤੇ ਤਾਂ ਮੈਂ ਸਾਰਿਆਂ ਦੇ ਨਾਲ ਪਰਿਵਾਰ ਨੂੰ ਖੁਸ਼ ਰੱਖ ਸਕਦਾ। ਜੇ ਮੇਰੀ ਖੁਸ਼ੀ ਨਹੀਂ ਹੈਗੀ, ਮੈਨੂੰ ਸ਼ੂਗਰ ਹੈ, ਮੈਨੂੰ BP ਹੈ, ਮੈਂ ਖੁਸ਼ ਨਹੀਂ ਰਹੂੰਗਾ ਤੇ ਮੇਰੇ ਬੱਚੇ ਵੀ ਇੱਦਾਂ ਮੇਰੇ ਤੋਂ ਕਲਪਦੇ ਰਹਿਣਗੇ।
ਹੂੰ।
ਇਹ ਸਾਰੀਆਂ ਚੀਜ਼ਾਂ ਇੰਟਰਲਿੰਕਡ ਨੇ ਭਾਜੀ।
ਅੱਛਾ, ਇੱਕ ਹੋਰ ਵੱਡਾ ਸਵਾਲ ਹੈ ਜਿਹੜਾ ਬੀਬੀਆਂ ਨੂੰ ਸਵਾਲ ਕੀਤਾ ਜਾਊਗਾ, ਗੋਲ ਗੱਪੇ ਖਾ ਸਕਦੇ ਆਪਾਂ?
ਦੇਖੋ ਜੀ, ਕਾਂਜੀ ਵਾਲਾ ਪਾਣੀ ਤਾਂ ਵੈਸੇ ਹੈਲਦੀ ਹੁੰਦਾ ਆ, ਬਟ ਡਿਪੈਂਡ ਕਰਦਾ ਨਾ, ਕਿਉਂਕਿ ਅੱਜ ਕੱਲ੍ਹ ਨਾ ਜਿਹੜੇ ਪ੍ਰਵਾਸੀ ਲੋਕ ਆ ਰਹੇ ਨੇ ਉਹ ਕੈਮੀਕਲ ਪਾ ਕੇ ਉਹਨੂੰ ਉਹਦਾ ਫਲੇਵਰ ਇਨਹਾਂਸ ਕਰਦੇ ਨੇ।
ਹੂੰ
ਇਹ ਵੀ ਨਹੀਂ ਸ਼ਾਇਦ ਤੁਹਾਨੂੰ ਪਤਾ ਹੋਣਾ, ਜਿਹੜੀ ਕਾਂਜੀ ਅਸਲ 'ਚ ਬਣਦੀ ਆ ਉਹ ਇਮਲੀ ਦੀ ਬਣਦੀ ਹੈ ਤੇ ਇਮਲੀ ਜਿਹੜੀ ਸਾਡੇ ਲੀਵਰ ਵਾਸਤੇ ਬਹੁਤ ਵਧੀਆ ਚੀਜ਼ ਹੈ, ਇਹ ਤੁਹਾਨੂੰ ਪਤਾ ਹੋਣਾ।
ਹੂੰ। ਹਾਂ।
ਤੇ ਪ੍ਰਵਾਸੀ ਲੋਕ ਕੀ ਕਰਦੇ ਨੇ, ਉਹਦਾ ਸਵਾਦ ਇਨਹਾਂਸ ਕਰਨ ਲਈ ਕੈਮੀਕਲਸ ਐਡ ਕਰਦੇ ਨੇ। ਤੇ ਇਹ ਚੀਜ਼ ਦੀ ਪਛਾਣ ਚਲੋ ਮੈਨੂੰ ਤਾਂ ਹੈ ਨਹੀਂ, ਬਟ ਕਿਤੇ ਨਾ ਕਿਤੇ ਸਾਨੂੰ ਇਗਨੋਰ ਹੀ ਕਰਨਾ ਚਾਹੀਦਾ ਹੈ, ਕਿਉਂਕਿ ਵਿਆਹਾਂ ਵਿੱਚ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਚੱਲਦੀਆਂ, ਤੇ ਜੇ ਕਿਤੇ ਕੈਮੀਕਲ ਹੀ ਨਾ ਆਉਂਦਾ ਤੇ ਪਤਾ ਹੀ ਨਹੀਂ ਕੈਮੀਕਲ ਕਿੰਨਾ ਕੁ ਨੁਕਸਾਨ ਕਰ ਜੇ, ਹਨਾ।
ਹੂੰ।
ਤੇ ਆਮ
ਆਹੋ, ਇਹ ਵੀ ਕਿਹਾ ਜਾਂਦਾ ਹੁੰਦਾ ਸੀਗਾ ਕਿ ਤੇਜ਼ਾਬ ਪਾ ਦਿੰਦੇ ਆ ਇਦਾਂ ਦੀਆਂ ਕੁਝ, ਤੇਜ਼ਾਬ ਨੂੰ ਕੈਮੀਕਲ ਕਹਿ ਦਿੰਦੇ ਆ ਆਪਣੇ।
ਤੇਜ਼ਾਬ ਕਹਿ ਲਓ ਜਾਂ ਕੈਮੀਕਲ ਕਹਿ ਲਓ, ਕੈਮੀਕਲ ਹੀ ਕਹਿ ਦਿੰਦੇ ਆ ਨਾ।
ਹਾਂ।
ਤੇ ਆਪਾਂ ਮੈਂ ਦੇਖੋ, ਮੇਰਾ ਮੇਨ ਮੋਟਿਵ, ਤੁਸੀਂ ਕਿਸੇ ਨੇ ਕਹਿਣਾ ਕਿ ਤੁਸੀਂ ਤਾਂ ਵਿਆਹ 'ਚ ਕੁਛ ਛੱਡਿਆ ਹੀ ਨਹੀਂ ਖਾਣ ਨੂੰ, ਪਰ ਜਿੱਥੇ ਆਪਾਂ ਸਿਹਤ ਦੀ ਗੱਲ ਆਉਂਦੀ ਹੈ, ਚਾਹੇ ਮੈਨੂੰ ਹਰ ਇੱਕ ਬੰਦੇ ਨਾਲ ਲੜਨਾ ਪਵੇ, ਮੈਂ ਹਰ ਇੱਕ ਨੂੰ ਇਹੀ ਕਹੂੰਗਾ ਕਿ ਨਹੀਂ, ਹੈਲਦੀ ਖਾਓ, ਹੈਲਦੀ ਖਾਓ।
ਬਿਲਕੁਲ। ਚਲੋ, ਕਾਫੀ ਜ਼ਿਆਦਾ ਵਧੀਆ ਕੁਝ ਮਿਲਿਆ ਜਾਣਨ ਨੂੰ। ਇੱਕ ਚੀਜ਼ ਰਹਿ ਗਈ, ਜਿੱਦਾਂ ਹੁਣ ਸਬਜ਼ੀਆਂ ਵਗੈਰਾ ਰੋਟੀ ਦੇ ਨਾਲ, ਹਨਾ, ਉਹਦੀ ਆਪਾਂ ਵੈਸੇ ਪਿਛਲੀ ਵਾਰੀ ਵੀ ਗੱਲ ਕਰ ਲਈ, ਚਲੋ ਸ਼ਾਰਟ 'ਚ ਆਪਾਂ ਮੁਕਾ ਦਈਏ।
ਰੋਟੀ, ਹਾਂ। ਤੁਸੀਂ ਮਤਲਬ ਟਰਾਈ ਕੀਤਾ ਜਿੱਦਾਂ ਮੈਂ ਕਿਹਾ ਸੀਗਾ ਰੋਟੀ ਖਾਣ ਨੂੰ?
ਹਾਂ ਹਾਂ, ਮੈਂ ਕੀਤਾ ਟਰਾਈ। ਵੈਸੇ ਵੀ ਆਪਾਂ ਹੁਣ ਮੈਂ ਜਿੱਦਾਂ ਹੁਣ ਮੱਕੀ ਦਾ ਟਾਈਮ ਆ ਗਿਆ ਨਾ, ਹੁਣ ਸਾਗ ਬਣਿਆ ਹੁੰਦਾ, ਸਾਗ ਦੇ ਵੀ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ, ਇਹਦੇ 'ਚ ਆਪਾਂ ਸਾਗ ਦੀ ਗੱਲ ਨਹੀਂ ਕਰਨੀ।
ਹਾਂ, ਬਿਲਕੁਲ ਜੀ, ਬਿਲਕੁਲ। ਹੂੰ
ਤੇ ਮੈਂ ਕੱਲ੍ਹ ਵੀ ਮੱਕੀ ਦੀ ਇੱਕ ਅੱਧੀ ਰੋਟੀ ਖਾਧੀ, ਆਪਾਂ ਉਹ ਚਾਵਲ ਵਗੈਰਾ ਖਾਧੇ।
ਹੂੰ
ਬਸ ਉਹਨੂੰ ਬਹੁਤ ਚੀਜ਼ਾਂ ਨਾ ਸੋਚ ਸਮਝ ਕੇ ਚੱਲਦੇ ਆ। ਜਿੱਦਾਂ ਇਹਨਾਂ ਚੀਜ਼ਾਂ ਦਾ ਨਾ ਵੈਸੇ ਅਸਰ ਬੜਾ ਹੁੰਦਾ। ਇੱਕ ਮੈਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਦੇਖੀ, ਉਹਨੇ ਬੰਦੇ ਨੇ ਨਾ ਤੋਲ ਕੇ ਨਾ ਖੰਡ ਪਾ ਕੇ ਦੱਸੀ ਕਿ ਇੱਕ 300 ਗ੍ਰਾਮ ਦੀ ਜਿਹੜੀ ਬੋਤਲ ਆ, 300 ml ਦੀ ਬੋਤਲ Coke ਦੀ ਆ, ਉਹਦੇ 'ਚ ਖੰਡ ਕਿੰਨੀ ਪੈਂਦੀ ਆ।
ਹੂੰ
ਜਦੋਂ ਉਹਨੇ ਖੰਡ ਤੋਲ ਕੇ ਦੱਸੀ ਤਾਂ ਉਹ ਇੰਨੀ ਖੰਡ ਸੀ।
ਹਾਂਜੀ,
ਤੇ ਉਹ ਮੈਂ ਪਤਾ ਕੀ ਸੋਚਦਾ ਸੀ ਕਿ ਉਹ ਫੋਟੋਆਂ ਨਾ ਆਪਣੇ ਰੂਮ 'ਚ ਜਾਂ ਕਿਤੇ ਇਹੋ ਜਿਹੀ ਜਗ੍ਹਾ 'ਤੇ ਲਾ ਕੇ ਰੱਖ ਲਾਂ ਕਿ ਜਿਹੜੀ ਫੋਟੋ ਸਾਹਮਣੇ ਆ ਜਾਏ, ਪਤਾ ਲੱਗ ਜਾਏ ਕਿ ਇਹਦੇ ਇਸ ਬੋਤਲ 'ਚ ਇੰਨੀ ਖੰਡ ਪਈ ਆ।
ਜਿਹੜਾ ਮੋਟੀਵੇਸ਼ਨ। ਨਹੀਂ ਨਹੀਂ, ਬਿਲਕੁਲ।
ਸੋ ਇਹ ਜਿਹੜੀ ਚੀਜ਼ ਆਪਾਂ ਬੋਲਦੇ ਆ ਨਾ, ਜਿਹੜੇ ਸੁਣਦੇ ਵੀ ਉਹਨਾਂ 'ਤੇ ਵੀ ਬੜਾ ਅਸਰ ਪੈਂਦਾ। ਸੋ
ਤੇ ਇਸ ਵੀਡੀਓ ਦੇ ਵਿੱਚ ਜਦੋਂ ਆਪਾਂ ਕੋਲਡ ਡਰਿੰਕ ਦੀ ਗੱਲ ਕਰਾਂਗੇ ਨਾ, ਤੇ ਆਪਾਂ ਜ਼ਰੂਰ ਫੋਟੋ ਲਾਵਾਂਗੇ ਕਿ ਕਿੰਨੀ ਸ਼ੂਗਰ ਹੈ ਉਹਦੇ ਵਿੱਚ, ਉਹ ਜ਼ਰੂਰ ਲਾ।
ਹਾਂ, ਇਹ ਜ਼ਰੂਰ ਕਰਿਓ। ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਸੋ ਬਾਕੀ ਚਲੋ ਰੋਟੀ 'ਚ ਤੇ ਕਾਫੀ ਚੀਜ਼ਾਂ ਹੈ ਹੀ ਨੇ ਖਾਣ ਵਾਲ।
ਹਰ ਰੋਟੀ 'ਚ ਆਪਸ਼ਨਸ ਹੁੰਦੀ ਹੈ, ਕਿਉਂਕਿ ਰਾਈਸ ਦਾ ਤਾਂ ਸਾਡੇ ਪੰਜਾਬ 'ਚ ਵੈਸੇ ਹੀ ਬਹੁਤ ਹੈ ਇੰਨਾ, ਤੇ ਰਾਈਸ ਤਾਂ ਚਲੋ ਹੈ ਹੀ ਹੈ, ਤੁਸੀਂ ਰਾਈਸ ਖਾ ਲਓ, ਪਹਿਲਾਂ ਸੈਲਡ ਖਾ ਲਓ, ਫਿਰ ਆਪਣਾ ਰਾਈਸ ਵਗੈਰਾ ਖਾ ਲਓ।
ਹਾਂ।
ਤੇ ਜਿਹੜੇ ਬਾਅਦ 'ਚ ਜਿਹੜੇ ਆਪਾਂ ਸ਼ੂਗਰੀ ਖਾਂਦੇ ਆ, ਜਿੱਦਾਂ ਉਹ ਬਣਾ ਦਿੰਦੇ ਨੇ ਸਵੀਟ ਆਈਸਕ੍ਰੀਮਾਂ ਆ ਗਈਆਂ ਜਿਹੜੇ, ਉਹਨਾਂ ਚੀਜ਼ਾਂ ਨੂੰ ਇਨਕਰੋਜ਼।
ਹੂੰ। ਹਾਂ ਹਾਂ, ਆਈਸਕ੍ਰੀਮ, ਹੌਟ ਗੁਲਾਬ ਜਾਮਨ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜੇ ਆਈਸਕ੍ਰੀਮਾਂ ਜਿਹੜਾ ਆ ਉਹ ਹੈਲਦੀ ਆਪਸ਼ਨ ਨਹੀਂ ਹੈਗੀ, ਕਿਉਂਕਿ ਉਹ ਆਈਸਕ੍ਰੀਮ ਹੈ ਹੀ ਨਹੀਂ, ਐਡੇ ਐਡੇ ਡੱਬੇ ਬਣਦੇ ਨੇ ਤੇ ਉਹ ਮਿਲਕ ਦੇ ਬਣਦੇ ਹੀ ਨਹੀਂ, ਉਹ 'ਤੇ ਲਿਖਿਆ ਹੀ ਨਹੀਂ ਹੁੰਦਾ ਆਈਸਕ੍ਰੀਮ, ਉਹ ਬਸ ਫਲੇਵਰਡ ਸ਼ੂਗਰੀ ਡਰਿੰਕ ਹੈ ਉਹ।
ਬਿਲਕੁਲ ਬਿਲਕੁਲ ਇੱਦਾਂ ਹੀ।
ਉਹ 'ਤੇ ਆਈਸਕ੍ਰੀਮ ਵੀ ਨਹੀਂ ਲਿਖਿਆ ਹੁੰਦਾ, ਕਿਉਂਕਿ ਉਹ ਸਾਨੂੰ ਸ਼ੋਅ ਤਾਂ ਕਰਦੇ ਨਹੀਂ ਕਿ ਕਿਹੜੀ ਆਈਸਕ੍ਰੀਮ ਖਿਲਾ ਰਹੇ ਨੇ, ਇਸ ਕਰਕੇ ਉਹ ਮਿਲਕ ਦੀ ਤਾਂ ਬਣਦੀ ਨਹੀਂ ਨਾ, ਤੇ ਉਹ ਵੀ ਚੀਜ਼ ਇਗਨੋਰ ਕਰੋ।
ਹਾਂ, ਠੀਕ ਹੈ।
ਤੇ
ਚਲੋ ਹਜੇ ਇਹਦੇ 'ਚ ਨਾ ਹੋਰ ਕਾਫੀ ਚੀਜ਼ਾਂ ਰਹਿ ਗਈਆਂ, ਅਸੀਂ ਇੱਕੋ ਵੀਡੀਓ 'ਚ ਸਾਰੀਆਂ ਗੱਲਾਂ ਬਾਤਾਂ ਨਹੀਂ ਕਰਨੀਆਂ। ਇਹਦੇ ਸਾਡੇ ਚਲੋ ਆਪਣੇ ਮਨ ਦੀਆਂ ਗੱਲਾਂ ਬਾਤਾਂ ਹੈਗੀਆਂ ਕਿ ਆਪਾਂ ਲੋਕਾਂ ਤੱਕ ਸਾਂਝੀਆਂ ਕੀਤੀਆਂ ਕਿ ਵਿਆਹਾਂ ਦਾ ਸੀਜ਼ਨ ਆ ਤੇ ਜਿੰਨਾ ਹੋ ਸਕਦਾ ਆਪਾਂ ਬਚਾਅ ਕਰਕੇ ਤੇ ਆਪਣੀ ਸਿਹਤ ਦਾ ਵੀ ਖਿਆਲ ਰੱਖੀਏ ਤੇ ਬੱਚਿਆਂ 'ਤੇ ਵੀ ਥੋੜ੍ਹੇ ਜਿਹਾ ਕੰਟਰੋਲ ਕਰੀਏ।
ਹੂੰ ਹੂੰ ਹਾਂਜੀ, ਇਸ ਵੀਡੀਓ 'ਚ ਮੇਨ ਚੀਜ਼ ਜਿਹੜੀ ਹੈ, ਜਿਹੜੀ ਮੈਨੂੰ ਲੱਗਾ ਕਿ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ, ਕਿ ਆਪਾਂ ਗੱਲ ਕੀਤੀ ਕੇਟਰਿੰਗ ਦੀ, ਹਨਾ, ਜਾਂ ਮੈਂ ਤੇ ਤੁਹਾਡਾ ਪ੍ਰੋਗਰਾਮ ਗਏ ਸੀਗੇ ਜਦੋਂ ਤੁਸੀਂ ਆਪਣੀ ਸਰਪੰਚੀ ਦੀ ਖੁਸ਼ੀ ਦੇ ਵਿੱਚ ਪ੍ਰੋਗਰਾਮ ਕੀਤਾ ਸੀਗਾ ਕਿ ਤੁਸੀਂ ਆਪਣਾ ਤੇਲ ਲੈ ਕੇ ਆਂਦਾ ਸੀ, ਆਪਣੇ ਬੰਦੇ ਲਾਏ ਸੀਗੇ ਤੇ ਆਪ ਫਰੈਸ਼ ਮਟੀਰੀਅਲ ਕਢਾਇਆ ਸੀਗਾ।
ਹੂੰ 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 ਹੂੰ। ਆਪਣਾ ਕੀਤਾ ਸਰ।
ਇਹੀ ਜੇ ਤੁਸੀਂ ਕੇਟਰਿੰਗ ਦੇ ਕਰਦੇ, ਤੁਹਾਨੂੰ ਨਹੀਂ ਪਤਾ ਸੀਗਾ ਕਿ ਤੇਲ ਕਿੰਨੀ ਕੁ ਵਾਰੀ ਯੂਜ਼ ਹੋ ਗਿਆ, ਹਨਾ, ਤੇ ਉਹ ਕਿੰਨਾ ਕੁ ਓਲਾ ਰੱਖਦੇ ਨੇ ਕਿਹੜੀਆਂ ਚੀਜ਼ਾਂ ਦਾ, ਮਤਲਬ 2 ਦਿਨ ਦੀ ਹੋ ਸਕਦਾ ਮਠਿਆਈ ਪਈ ਹੋਵੇ, ਕਿਉਂਕਿ ਮਠਿਆਈਆਂ ਦੇ ਵਿੱਚ ਅੱਜ ਕੱਲ੍ਹ ਇੰਨੇ ਕੁ ਪ੍ਰੀਜ਼ਰਵੇਟਿਵ ਆ ਜਾਂਦੇ ਆ, ਤੁਸੀਂ ਹਫਤਾ ਹਫਤਾ, 10 ਦਿਨ, ਮਹੀਨਾ ਮਹੀਨਾ ਮਠਿਆਈਆਂ ਜਿਹੜੀਆਂ ਵਾ ਫਰੈਸ਼ ਰਹਿੰਦੀਆਂ ਆ।
ਬਿਲਕੁਲ। ਹੂੰ। ਹਾਂ, ਬਿਲਕੁਲ ਬਿਲਕੁਲ ਇੱਦਾਂ ਹੀ। ਹੂੰ
ਤੇ ਤੁਸੀਂ ਸਾਰਾ ਕੁਝ ਆਪਣੀ ਨਿਗਰਾਨੀ ਦੇ ਵਿੱਚ ਕਢਾਇਆ ਤੇ ਕੀਤਾ, ਮੈਨੂੰ ਬਹੁਤ ਵਧੀਆ ਲੱਗਾ। ਤੇ ਅੱਗੇ ਵੀ ਸਰੋਤਿਆਂ ਨੂੰ ਕਹੀਏ ਕਿ ਆਪਾਂ ਪੁਰਾਤਨ ਤਰੀਕਿਆਂ ਜਾਈਏ। ਆ ਕੇਟਰਿੰਗ ਵਾਲੀ ਚੀਜ਼ ਤੋਂ ਜੇ ਆਪਾਂ ਇਗਨੋਰ ਕਰ ਸਕਦੇ ਹਾਂ, ਜਿਹੜਾ ਕਰ ਸਕਦਾ ਜ਼ਰੂਰ ਕਰੇ ਜੀ, ਕਿਉਂਕਿ
ਹੂੰ ਬਿਲਕੁਲ। ਹੁਣ ਤੇ ਨਾ ਕੇਟਰਿੰਗ ਤੋਂ ਮੈਂ ਤੁਹਾਨੂੰ ਦੱਸ ਰਿਹਾ ਕਿ ਹੁਣ ਤੇ ਇੱਕੋ ਜਗ੍ਹਾ ਸਾਰਾ ਕੁਝ ਆ ਜਾਂਦਾ। ਪਹਿਲਾਂ ਆਪਣੀਆਂ ਜਦੋਂ ਆਪਾਂ ਭੈਣਾਂ ਦੇ ਵਿਆਹ ਕੀਤੇ ਆ, ਮੇਰੇ ਕਜ਼ਨ ਸਿਸਟਰਸ ਨੇ, ਵੱਡੇ ਭਰਾਵਾਂ ਦੇ, ਚਾਚੇ ਤਾਇਆਂ ਦੇ ਮੁੰਡਿਆਂ ਦੇ ਵਿਆਹ ਕੀਤੇ ਆ, ਤੇ ਉਦੋਂ ਨਾ ਹੀ ਗੁਲਾਬ ਜਾਮਣ ਵਾਸਤੇ ਇੱਕੋ ਹੀ ਸਪੈਸ਼ਲ ਬੰਦਾ ਹੁੰਦਾ ਸੀ, ਉਹ ਮੁਕੇਰੀਆਂ ਲਾਗੇ ਹੁੰਦਾ ਸੀ। ਉਹਦੇ ਕੋਲ ਗੁਲਾਬ ਜਾਮਣ ਤੇ ਰਸਗੁੱਲੇ ਲੈ ਕੇ ਆਉਣੇ ਕਿ ਉਹ ਵਧੀਆ ਬਣਾਉਂਦਾ ਸੀ, ਹਾਲਾਂਕਿ ਉਹ ਬਹੁਤ ਮਹਿੰਗੇ ਪੈਂਦੇ ਸੀ। ਬਰਫੀ ਸਾਡੀ ਦਰੰਗਲੇ ਤੋਂ ਆਉਂਦੀ ਹੁੰਦੀ ਸੀ ਜ਼ਿਆਦਾਤਰ ਵਿਆਹਾਂ ਦੇ, ਉਹ ਕਿੱਥੇ ਪੈਂਦਾ ਦਰੰਗਲਾ, ਉੱਥੋਂ ਆਉਂਦੀ ਹੁੰਦੀ ਸੀ।
ਓਕੇ, ਬਿਲਕੁਲ ਬਿਲਕੁਲ।
ਤੇ ਸੋ ਇਦਾਂ ਦੇ ਨਾ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਸੀ ਨਾ, ਇਹ ਨਹੀਂ ਸੋਚਦੇ ਕਿ ਲਾਗੋਂ ਲੈ ਲਈਏ ਜਿਹੜੀ ਸਸਤੀ ਪੈਂਦੀ ਸੀ। ਸਾਡੇ ਜਿੱਦਾਂ ਆਪਣੇ ਤਾਇਆ ਜੀ, ਫਾਦਰ ਸਾਹਿਬ, ਸਾਰੇ ਉਹ ਚੀਜ਼ ਸੋਚਦੇ ਸੀ ਕਿ ਯਾਰ ਉਹ ਫਲਾਣੇ ਬੰਦੇ ਕੋਲ ਲੈ ਕੇ ਆਏ, ਉਹ ਸਵਾਦ ਚੀਜ਼ ਆ। ਤੇ ਜਦੋਂ ਰਿਸ਼ਤੇਦਾਰ ਵੀ ਖਾਂਦੇ, ਉਹ ਵੀ ਦੇਖਦੇ ਯਾਰ ਇਹ ਬਹੁਤ ਵਧੀਆ ਚੀਜ਼ ਬਣੀ।
ਨਹੀਂ ਬਿਲਕੁਲ, ਕਿਉਂਕਿ ਤੁਸੀਂ ਚੂਜ਼ੀ ਹੋ ਖਾਣ ਦੇ ਵਿੱਚ।
ਹੂੰ
ਅਸੀਂ ਇਸ ਪੇਟ ਨੂੰ ਕੂੜਾ ਘਰ ਨਾ ਸਮਝੀਏ।
ਹਾਂ, ਡਸਟਬਿਨ।
ਮੈਂ ਸੱਚੀ ਮੇਰੇ ਗੱਲ ਦਾ ਕਈਆਂ ਨੂੰ ਗੁੱਸਾ ਲੱਗੂਗਾ, ਇਹਨੂੰ ਕੂੜਾ ਘਰ ਸਮਝਦੇ ਆ, ਜੋ ਮਿਲਦਾ ਸੁੱਟੀ ਜਾਂਦੇ ਅੰਦਰ ਕਿ ਕੋਈ ਆਈਟਮ ਰਹਿ ਨਾ ਜਾਵੇ ਜੀ।
ਬਿਲਕੁਲ ਬਿਲਕੁਲ। ਹੂੰ
ਤੇ ਇਹਨੂੰ ਕੂੜਾ ਘਰ ਨਾ ਸਮਝੀਏ। ਤੇ ਜਿੱਦਾਂ ਤੁਸੀਂ ਪੁਣ ਪੁਣ ਕੇ ਚੀਜ਼ਾਂ ਲੈਂਦੇ ਸੀਗੇ ਕਿ ਨਹੀਂ ਮਠਿਆਈ ਉਹ ਵਧੀਆ ਤੇ ਪਿਓਰ ਬਣਾਉਂਦਾ, ਮੈਂ ਉਹ ਲੈ ਕੇ ਆਉਣੀ ਹੈ। ਜਿਹੜੀ ਪਿਓਰ ਦੁੱਧ ਦੀ ਬਣੀ ਹੋਊਗੀ ਮਠਿਆਈ ਕਿੰਨਾ ਕੁ ਨੁਕਸਾਨ ਕਰ ਦੂਗੀ? ਵੱਧ ਤੋਂ ਵੱਧ ਸ਼ੂਗਰ ਹੈ, ਤੁਸੀਂ ਘੱਟ ਵੱਧ ਪਵਾ ਸਕਦੇ ਹੋ, ਹਨਾ।
ਹਾਂ ਹਾਂ ਹਾਂ
ਤੇ ਆਪਾਂ ਥੋੜ੍ਹਾ ਜਿਹਾ ਪਰਹੇਜ਼ ਕਰੀਏ, ਕਿਉਂਕਿ ਹੁਣ ਟਾਈਮ ਹੀ ਇੱਦਾਂ ਦਾ ਆਇਆ ਜੀ, ਕੰਮ ਨਹੀਂ ਰਹੇ।
ਬਿਲਕੁਲ ਬਿਲਕੁਲ।
ਤੇ ਆਪਾਂ ਵਿਆਹ ਕੇਟਰਿੰਗ ਦਾ ਮਤਲਬ ਹੀ ਇਹੋ ਆ ਕਿ ਆਪਾਂ ਕੰਮ ਆਪ ਨਹੀਂ ਕਰਨਾ ਚਾਹੁੰਦੇ।
ਲੋਡ ਘਟਾਉਣ ਵਾਸਤੇ ਮੈਨ ਪਾਵਰ ਨਹੀਂ ਨਾ ਹੈਗੀ ਹੁਣ, ਮੈਨ ਪਾਵਰ ਘੱਟ ਗਈ ਬਹੁਤ ਜ਼ਿਆਦਾ।
ਹਾਂ, ਮੈਨ ਪਾਵਰ ਘਟਾਤੀ ਹੈ ਨਾ, ਆਪਾਂ ਆਪ ਨਹੀਂ ਕੰਮ ਕਰਨਾ ਚਾਹੁੰਦੇ, ਹਨਾ।
ਬਿਲਕੁਲ
ਤੇ ਤੁਸੀਂ ਦੇਖ ਲਓ ਕਿ ਫਿਰ ਉੱਥੇ ਤੇ ਫਿਰ ਆਪਾਂ ਨੂੰ ਛਾਣ ਪੁਣ ਪੁਣ ਕੇ ਕੰਮ ਕਰਨੇ, ਜਦੋਂ ਇਹੋ ਜਿਹੀ ਸਿਚੁਏਸ਼ਨ ਆ ਜਾਂਦੀ ਤਾਂ ਫਿਰ ਸਾਨੂੰ ਸੋਚਣਾ ਹੀ ਪੈਣਾ ਆਪਣੇ।
ਬਿਲਕੁਲ ਬਿਲਕੁਲ। ਚਲੋ, ਇਹ ਸੀਗੀਆਂ ਸਾਡੀਆਂ ਗੱਲਾਂ ਬਾਤਾਂ। ਜੇ ਚੰਗੀਆਂ ਲੱਗੀਆਂ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਆਪਾਂ ਨਵਾਂ ਬਣਾਇਆ, ਇਹਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਇਹਦੇ 'ਚ ਕੋਈ ਵੀ ਆਪਾਂ ਫਾਲਤੂ ਦੀਆਂ ਚੀਜ਼ਾਂ ਜਾਂ ਅੱਜ ਕੱਲ੍ਹ ਤੁਸੀਂ ਰੀਲਾਂ ਵਗੈਰਾ ਦੇਖਦੇ ਹੋ, ਆਪਣੀ ਬਾਡੀ ਦਿਖਾ ਕੇ ਜਾਂ ਆਪਣੀ ਘਰ ਵਾਲੀਆਂ ਦਿਖਾ ਕੇ, ਬੀਬੀਆਂ ਨੂੰ ਪ੍ਰਮੋਟ ਕਰਕੇ ਵੀ ਉਹਨਾਂ ਦੇ ਜਿਹੜੇ ਪੈਸੇ ਕਮਾਉਣ ਵਾਲੀ ਜਿਹੜੀ ਗੱਲਬਾਤ ਆ, ਉਹ ਸਾਡੇ 'ਤੇ ਨਾ ਤੇ ਪਹਿਲਿਆਂ ਚੈਨਲਾਂ 'ਚ ਤੁਸੀਂ ਦੇਖੀ ਅਤੇ ਨਾ ਹੀ ਸਾਡੇ ਇਸ ਚੈਨਲ 'ਚ ਤੁਹਾਨੂੰ ਦਿਖੇਗੀ।
ਹੂੰ ਹੂੰ
ਇਹ 'ਚ ਆਪਾਂ ਪਿਓਰ ਜਿਹੜੀ ਜੋ ਸਹੀ ਜੈਨੂਅਨ ਗੱਲਬਾਤ ਰੱਖਣੀ ਹੁੰਦੀ ਆਪਾਂ ਉਹੀ ਰੱਖਦੇ ਹਾਂ। ਆਟੋਮੋਬਾਈਲ ਇੰਡਸਟਰੀ 'ਚ ਵੀ ਆਪਾਂ ਇੱਦਾਂ ਹੀ ਕਰਦੇ ਹਾਂ। ਸੋ ਤੁਹਾਡਾ ਅਸੀਂ ਕੋਸ਼ਿਸ਼ ਕਰਾਂਗੇ ਕਿ ਕਦੇ ਵੀ ਟਾਈਮ ਵੇਸਟ ਜਿਹੜਾ ਉਹ ਨਾ ਕੀਤਾ ਜਾਏ। ਜੇ ਕੋਈ ਵੀਡੀਓ ਆ ਰਹੀ ਆ ਤੇ ਉਹ ਕੁਛ ਨਾ ਕੁਛ ਤੁਹਾਨੂੰ ਚੰਗਾ ਹੀ ਦੇ ਕੇ ਜਾਊਗੀ।
ਤੇ ਜੇ ਕਿਤੇ ਕੋਈ ਗਲਤੀ ਹੋ ਵੀ ਜਾਂਦੀ ਹੈ ਤਾਂ ਕੋਈ ਚੱਕਰ ਨਹੀਂ, ਮੈਂ ਸੁਝਾਅ ਦੇ ਦਿਓ, ਆਪਾਂ ਉਹਨੂੰ ਠੀਕ ਵੀ ਕਰ ਸਕਦੇ, ਕਿਉਂਕਿ ਪਰਫੈਕਟ ਤਾਂ ਕੋਈ ਵੀ ਨਹੀਂ ਹੈ ਜੀ।
ਸੁਝਾਅ ਦੇ ਦਿਓ। ਹਾਂ ਬਿਲਕੁਲ, ਹਾਂ
ਉਹ ਤਾਂ ਫਿਰ ਰੱਬ ਹੋ ਗਿਆ ਜਿਹੜਾ ਕਹਿ ਰਿਹਾ ਕਿ ਮੈਨੂੰ ਸਭ ਕੁਝ ਪਤਾ ਜਾਂ ਪਰਫੈਕਟ ਆ ਮੈਂ।
ਬਿਲਕੁਲ ਬਿਲਕੁਲ। ਦੇਖੋ, ਇਨਸਾਨ ਸਾਰਾ ਹੀ ਸਿੱਖਦਾ ਹੀ ਰਹਿੰਦਾ। ਬਸ ਆਪਾਂ ਦੇਖਦੇ ਹਾਂ ਨਾ ਕਿ ਜਦੋਂ ਕੋਈ ਵਕੀਲ ਆਪਾਂ ਦੇਖਦੇ ਹਾਂ ਤੇ ਵਕੀਲ ਨੂੰ ਪੁੱਛੀਏ ਵੀ ਕਿੱਥੇ ਹੁੰਦੇ ਹੋ ਤੁਸੀਂ, ਉਹ ਕਹਿੰਦਾ ਕਿ ਮੈਂ ਫਲਾਣੀ ਕੋਰਟ 'ਚ ਪ੍ਰੈਕਟਿਸ ਕਰਦਾ।
ਹਾਂਜੀ ਹਾਂਜੀ, ਪ੍ਰੈਕਟਿਸ।
ਉਹ ਪ੍ਰੈਕਟਿਸ ਹੀ ਕਰਦਾ ਰਹਿੰਦਾ ਹਜੇ ਵੀ। ਸੋ ਸਾਡੀਆਂ ਵੀ ਪ੍ਰੈਕਟਿਸਾਂ ਹੀ ਚੱਲ ਰਹੀਆਂ ਨੇ ਜਿੱਦਾਂ ਜਿੱਦਾਂ ਗੱਲਾਂ ਬਾਤਾਂ ਹੋਣਗੀਆਂ, ਉੱਦਾਂ ਉੱਦਾਂ ਤੁਹਾਡੇ ਸਾਹਮਣੇ ਰੱਖੀ ਜਾਵਾਂਗੇ।
ਹਾਂਜੀ,
ਜਿੱਥੇ ਤੁਹਾਨੂੰ ਕੋਈ ਕਮੀ ਲੱਗਦੀ ਹੈ ਤੇ ਜਾਂ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਤੁਹਾਡਾ ਸਵਾਲ ਹੈ ਕੋਈ ਸਰੀਰ ਦੇ ਰਿਲੇਟਡ, ਕੁਝ ਖਾਣ ਪੀਣ ਨੂੰ ਲੈ ਕੇ ਕੁਝ ਵੀ ਹੈ, ਤੇ ਤੁਸੀਂ ਜ਼ਰੂਰ ਫੋਨ ਕਰ ਲਿਓ, ਕਮੈਂਟ ਕਰ ਲਿਓ, ਮੈਸੇਜ ਕਰ ਲਿਓ। ਸਾਰੇ ਰਾਹ ਤੁਹਾਡੇ ਲਈ ਖੁੱਲ੍ਹੇ ਨੇ। ਸੋ ਮਿਲਦੇ ਹਾਂ ਜੀ ਫੇਰ ਨਵੀਆਂ ਵੀਡੀਓ ਦੇ ਨਾਲ, ਨਵਿਆਂ ਮੁੱਦਿਆਂ ਦੇ ਨਾਲ। ਧੰਨਵਾਦ।